ਇਸ ਵੇਲੇ ਅਸੀਂ ਜੱਟਾ ਪੱਛੀਆ ਤੋਂ ਜਿਹੜੀ ਬੰਨ੍ਹ ਜਾਂਦਾ ਹੈ ਨਾ, ਇੱਕ ਧੂਸੀ ਜਾਂਦੀ ਆ ਘੋਨੇਵਾਲ ਤੇ ਮਾਛੀਵਾਲ ਨੂੰ, ਉਹਦੇ ਤੇ ਖੜ੍ਹੇ ਆ। ਔਰ ਇੱਥੇ ਦੋ ਵੱਡੇ ਪਾੜ ਪਏ ਸੀ ਕਰੀਬ 12, ਮਤਲਬ 3 ਕੁ ਕਿੱਲਿਆਂ ਦੇ, 3-4 ਕਿੱਲਿਆਂ ਦੇ ਪਾੜ, ਅਜੇ ਮਿਣਤੀ ਨਹੀਂ ਹੋ ਸਕਦੀ ਕਿਉਂਕਿ ਸਾਹਮਣੇ ਇੱਕ ਤੇ ਅੱਧਾ ਕੁ, ਮਤਲਬ ਚੌਥਾ ਹਿੱਸਾ ਪੂਰਾ ਹੈਗਾ, ਤਿੰਨ ਹਿੱਸੇ ਅਜੇ ਰਹਿੰਦੇ ਨੇ। ਔਰ ਮੈਂ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਵਾਲੇ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਤੇ ਬਾਬਾ ਗੁਰਮੀਤ ਸਿੰਘ ਜੀ ਇਹ ਸੇਵਾ ਇੱਥੇ ਕਰਾ ਰਹੇ ਆ। ਔਰ ਡੀਸੀ ਸਾਹਿਬ ਇਹਨਾਂ ਤੋਂ ਸੇਵਾ ਸ਼ੁਰੂ ਕਰਾ ਕੇ ਗਏ ਨੇ। ਔਰ ਇਹ ਸੰਗਤ ਜਿਹੜੀ ਇਹਨਾਂ ਦੀ ਆ, ਇਹ ਸਾਰੀ ਤਕਰੀਬਨ, ਮੈਂ ਹੁਣ ਇੱਥੇ ਆਇਆ ਮੌਕੇ ਤੇ, ਸਾਰੀ ਹਰਿਆਣੇ ਤੋਂ ਆਈ ਆ। ਔਰ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਤੁਸੀਂ ਹੁਣ ਵੇਖੋਗੇ, ਤੁਹਾਨੂੰ ਮੈਂ ਵੀਡੀਓ 'ਚ ਵੀ ਵਿਖਾ ਦੂੰਗਾ ਵੀ ਕਿੰਨੀ ਏਜ ਵਾਲੇ ਲੋਕ ਨੇ ਜਿਹੜੇ ਇੱਥੇ ਰਹਿ ਕੇ ਸੇਵਾ ਕਰ ਰਹੇ ਨੇ ਹਰਿਆਣੇ ਤੋਂ ਮਾਝੇ ਦੀ ਧਰਤੀ 'ਚ। ਮਿੱਟੀ ਪਾ ਰਹੇ ਨੇ। ਬੰਨ੍ਹ ਦਾ ਬੜਾ ਵਧੀਆ ਤਰੀਕਾ ਹੈ ਕਿ ਇੱਕ ਸਾਈਡ ਤੇ ਬੋਰੇ ਲੱਗਣੇ ਨੇ, ਵਿਚਕਾਏ ਮਿੱਟੀ ਪੈ ਕੇ ਦੋਵਾਂ ਸਾਈਡਾਂ ਤੇ ਬੋਰੇ ਲਾ ਕੇ ਫੇਰ ਇਹਨੂੰ ਪ੍ਰੋਪਰ, ਕਿਉਂਕਿ ਮਿੱਟੀ ਦੇ ਰਾਹੀਂ ਪਾਣੀ ਰਿਸੇ ਨਾ, ਇਸ ਤਰੀਕੇ ਦਾ ਬੰਨ੍ਹ ਬੰਨ੍ਹ ਰਹੇ ਨੇ ਮਹਾਂਪੁਰਸ਼। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਮੈਂ ਇਸ ਇਲਾਕੇ ਦੀ ਸੰਗਤ ਨੂੰ, ਖਾਸ ਕਰ ਮਾਝੇ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸੇਵਾ ਤਿੰਨ ਚਾਰ ਚੱਲ ਰਹੀਆਂ ਨੇ ਇੱਥੇ ਇਸ ਵੇਲੇ। ਇੱਕ ਗੁਰੂ ਕੇ ਬਾਗ ਵਾਲੇ ਬਾਬਾ ਜੀ ਕਰ ਰਹੇ ਨੇ, ਇੱਕ ਬਾਬਾ ਜੀ ਸਰਹਾਲੀ ਸਾਹਿਬ ਵਾਲੇ ਕਰ ਰਹੇ ਨੇ, ਇੱਕ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ। ਸੋ ਹੁਣ ਸੰਗਤ ਨੂੰ ਬੇਨਤੀ ਹੈ ਕਿ ਪਿੰਡ ਪ੍ਰਤੀ ਜ਼ਿੰਮੇਵਾਰੀ ਲਓ। ਤੁਸੀਂ ਪਿੰਡਾਂ ਚੋਂ ਨਿਕਲ ਕੇ ਜਿਹੜੇ ਖਾਸ ਕਰ ਅਜਨਾਲੇ ਤਹਿਸੀਲ ਦੇ, ਰਾਜੇਸਾਂਸੀ ਦੇ, ਮਜੀਠੇ ਦੇ ਇਲਾਕੇ ਦੇ, ਅਟਾਰੀ ਦੇ ਪਿੰਡ ਨੇ, ਵਾਰੀ ਸਿਰ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੇ ਸੰਗਤ ਇੱਥੇ ਸੇਵਾ ਲਈ ਆਵੇ, ਕਿਉਂਕਿ ਚੰਗਾ ਲੱਗਦਾ ਜੇ ਸਾਡੀ ਸੰਗਤ ਵੀ ਨਾਲ ਲੱਗੀ ਹੋਵੇ। ਇਸ ਵੇਲੇ ਨਿਰੋਲ ਜਿਹੜੀ ਸੰਗਤ ਆ ਇਹਨਾਂ ਦੇ ਕੋਲ ਜ਼ਿਆਦਾਤਰ ਹਰਿਆਣੇ ਤੋਂ ਆਈ ਹੈ ਔਰ ਵਾਰੀਆਂ ਬੱਧੀਆਂ ਨੇ, ਕੁਝ ਬੱਸਾਂ ਉੱਧਰੋਂ ਚੱਲ ਪੈਂਦੀਆਂ ਨੇ, ਕੁਝ ਚਲੇ ਜਾਂਦੀਆਂ ਨੇ। ਸੋ ਇਹ ਸਾਡੀ ਮਦਦ ਤੇ ਆਏ ਨੇ। ਮੈਂ ਧੰਨਵਾਦ ਕਰਦਾ ਹਰਿਆਣੇ ਦੀ ਪੂਰੀ ਸੰਗਤ ਦਾ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਨ ਲਈ ਇੱਥੇ ਪਹੁੰਚੇ ਨੇ। ਕੰਮ ਤੇ ਵੈਸੇ ਇਹ ਸਰਕਾਰਾਂ ਦੇ ਨੇ, ਪਰ ਚਲੋ ਇਹ ਸਾਡੇ ਪੰਜਾਬੀਆਂ ਦੇ, ਸਿੱਖ ਕੌਮ ਦੇ ਹਿੱਸੇ ਆਇਆ ਵੀ ਅਸੀਂ ਆਪਣੇ ਮਰਹਮ ਤੇ ਆਪ ਹੀ ਮਿੱਟੀ ਲਾਉਂਦੇ ਆ ਤੇ ਆਪ ਹੀ ਅਸੀਂ ਹੀਲ ਕਰਦੇ ਆ। ਸੋ ਇਹ ਪੁਰਾਤਨ ਹੀ ਆ, ਸਾਨੂੰ ਇਹਦਾ ਕੋਈ ਗਮ ਨਹੀਂਗਾ। ਪਰ ਇੱਕ ਗੱਲ ਹੈ, ਇੱਕ ਚੀਜ਼ ਜਿਹੜੀ ਸਾਡੇ 'ਚ ਦੇਖਣ ਦੀ ਜਿਹੜੀ ਜਜ਼ਬੇ ਦੀ ਗੱਲ ਆ, ਹੁਣ ਦੇਖੋ ਮੁਸ਼ਕਲ ਇੱਥੇ ਬੈਠੇ ਪੰਜਾਬੀਆਂ ਨੂੰ ਆਈ ਆ ਤੇ ਪੂਰੇ ਪੰਜਾਬ, ਹਿੰਦੁਸਤਾਨ ਦੇ ਵਿੱਚੋਂ ਪੰਜਾਬੀ ਜਿਹੜੇ ਆ, ਮੋਸਟਲੀ ਜਿਹੜੀਆਂ ਸਟੇਟਾਂ ਦੇ ਵਿੱਚੋਂ ਇੱਥੇ ਪਹੁੰਚ ਰਹੇ ਨੇ ਮਦਦ ਲਈ। ਦੂਜੇ ਵੀ ਆ ਰਹੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਇਕੱਲੇ ਪੰਜਾਬੀ ਨਹੀਂ, ਦੂਜੀਆਂ ਕਮਿਊਨਿਟੀਆਂ ਵੀ ਆ ਰਹੀਆਂ, ਉਹਨਾਂ ਦਾ ਵੀ ਸ਼ੁਕਰੀਆ। ਸੋ ਇਸ ਵੇਲੇ ਇਹ ਸੰਗਤ ਦੀ ਸੇਵਾ ਜਿਹੜੀਆਂ ਚੱਲ ਰਹੀਆਂ ਨੇ ਸਾਡੇ, ਵੱਧ ਚੜ੍ਹ ਕੇ ਹਿੱਸਾ ਪਾਓ। ਤੇ ਜਿਹੜੀ ਇਹ ਬਾਬਾ ਜਗਤਾਰ ਸਿੰਘ ਵਾਲੇ ਦੀ, ਤਰਨਤਾਰਨ ਸਾਹਿਬ ਵਾਲਿਆਂ ਦੀ ਸੇਵਾ ਆ, ਜੱਟੇ ਪੱਛੀਏ ਤੋਂ ਚੱਲ ਆਉਂਦੀ ਸੜਕ ਨਿਕਲ ਕੇ, ਉਹਨਾਂ ਦੇ ਵਿੱਚ ਲੋਕਲ ਸੰਗਤ ਨੂੰ ਬੇਨਤੀ ਕਰਦਾ ਕਿ ਜਰੂਰ ਆਪਣਾ ਹਿੱਸਾ ਪਾਓ, ਤਾਂ ਕਿ ਜਿਹੜੇ ਲੋਕਲ ਬੰਦੇ ਵੀ ਲੱਗੇ ਹੋਣ ਤੇ ਹੌਸਲੇ ਚਾਰ ਗੁਣਾ ਵੱਧ ਜਾਂਦੇ, 10 ਗੁਣਾ ਵੱਧ ਜਾਂਦੇ ਆ। ਤੇ ਲੋਕਲ ਬੰਦਾ ਕੋਈ ਦਿਸੇ ਨਾ ਤੇ ਚੰਗਾ ਨਹੀਂ ਲੱਗਦਾ। ਸੋ ਇਹ ਮੇਰੀ ਸਾਰਿਆਂ ਨੂੰ ਬੇਨਤੀ ਆ ਔਰ NRI ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਖਾਸ ਕਰਕੇ ਹਾਂ, ਜਿਹੜੇ NRI ਭਰਾ ਅਜਨਾਲੇ ਤੇ ਅੰਮ੍ਰਿਤਸਰ ਨਾਲ ਤਾਲੁਕ ਰੱਖਦੇ ਨੇ, ਕੋਈ ਆਪਣਾ ਨੁਮਾਇੰਦਾ ਲਾਓ, ਕੋਈ ਨਾ ਕੋਈ ਸੇਵਾ ਦਾ ਹਿੱਸਾ ਜ਼ਰੂਰ ਇਹਨਾਂ ਸਾਰੀਆਂ ਸੇਵਾ 'ਚ ਪਾ ਕੇ ਜਾਓ। ਔਰ ਟਰਾਲੀਆਂ ਜਿੱਥੇ ਜਿੱਥੇ ਵੀ ਮਿੱਟੀ, ਖਾਲੀ ਮਿੱਟੀ ਸਾਨੂੰ ਤੋੜਿਆਂ ਵਾਲੀ ਨਹੀਂ ਇਹਨਾਂ ਨੂੰ ਚਾਹੀਦੀ। ਤੇ ਮਹਾਂਪੁਰਸ਼ ਜਿਹੜੀ ਐਸ ਵੇਲੇ ਬਾਬਾ ਜਗਤਾਰ ਸਿੰਘ ਜੀ ਦੇ ਬੰਨ੍ਹ ਤੇ ਸੇਵਾ ਹੋ ਰਹੀ ਹੈ, ਉਹ ਓਪਨ ਮਿੱਟੀ ਦੀ ਹੋ ਰਹੀ ਹੈ। ਤੁਸੀਂ ਇੱਥੇ ਓਪਨ ਮਿੱਟੀ ਟਰਾਲੀਆਂ 'ਚ ਲੈ ਕੇ ਆਓ ਔਰ ਮਾਝੇ ਵਾਲੇ ਜਿਹੜੇ ਲੰਗਰ ਲਾਉਣ ਨੂੰ ਮਸ਼ਹੂਰ ਹੈ, ਕੋਈ ਲੰਗਰ ਵੀ ਇੱਥੇ ਆ ਕੇ ਲਾਓ, ਤੁਹਾਡਾ ਫਰਜ਼ ਬਣਦਾ ਹੈ। ਸੋ ਅਸੀਂ ਜਿੰਨੇ ਜੋਗੇ ਆ, ਸਾਡੀ ਜਿੱਥੇ ਜਿੱਥੇ ਜੋ ਜੋ ਇਹਨਾਂ ਮੈਨੂੰ ਗੱਲਾਂ ਦੱਸੀਆਂ ਨੇ, ਮੈਂ ਉਹ ਨੋਟ ਵੀ ਕਰਾ ਲਈਆਂ ਨੇ, ਅਸੀਂ ਛੇਤੀ ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।